ਹਾਂਜੀ ਸਲਾਮ ਵਾਲੇਕਮ ਜੀ ਕੀ ਹਾਲ ਚਾਲ ਆ ਉਮੀਦ ਕਰਦੇ ਆ ਵਧੀਆ ਹੋਵੋਗੇ ਵੈਲਕਮ ਆ ਜੀ ਅੱਜ ਦੇ ਨਵੇਂ ਵਲੌਗ 'ਚ ਤੇ ਅੱਜ ਦਾ ਵਲੌਗ ਕਰਦੇ ਆ ਸਟਾਰਟ ਤੇ ਦਿਖਾਉਨੇ ਆ ਤੁਹਾਨੂੰ ਆਪਣੀ ਰੁਟੀਨ ਤੇ ਅੱਜ ਸਭ ਤੋਂ ਪਹਿਲਾਂ ਬੇਬੇਕਟ ਦੇ ਪਿਆ ਜੀ ਅੰਬੀ ਵਾਲੀ ਮਿਰਚ ਅੰਬੀ ਦੀ ਚਟਣੀ ਜਿਹੜੀਆਂ ਉਹਦੋਂ ਆਪਾਂ ਅੰਬੀਆਂ ਲੈ ਕੇ ਆਏ ਸੀ ਉਹਨਾਂ ਦੀ ਚਟਣੀ ਕੁਟੀ ਜਾ ਰਹੀ ਆ ਤੇ ਇਸ ਕਰਕੇ ਮੈਂ ਕਿਹਾ ਤੁਹਾਨੂੰ ਅੱਜ ਸਭ ਤੋਂ ਪਹਿਲਾਂ ਆਪਾਂ ਉਹੀ ਵਿਖਾਈਏ ਤੇ ਬੇਬੇ ਲੱਗੇ ਹੋਏ ਆ ਛਾਵੇਂ ਆਸ-ਪਾਸੇ ਤੇ ਨਿਜ਼ਾਮ ਖਰਾਬ ਹੀ ਆ ਆਹੋ ਆ ਸੇ ਪਾਸੇ ਤੇ ਨਾ ਨਹੀਂ ਮੇ ਕਬਾੜ ਵਾਲਾ ਘਰ ਨਹੀਂ ਤੁਸੀਂ ਇੱਥੇ ਇਧਰ ਵਾ ਇਧਰ ਵੈਨ ਦੇ ਗਾਂ ਇਧਰ ਹੋ ਕੇ ਉਹ ਚੁੱਲੇ ਦਾ ਸਾਹਬ ਇਧਰ ਰੱਖ ਲਿਆ ਛਾਂ ਚੁੱਲਾ ਤੇ ਆਉਤ ਕੋ ਨਹੀਂ ਲੈ ਲਿਆ ਹਾਂ ਜਿਹੜਾ ਤਦੂਰੀ ਦਾ ਉਹਨੂੰ ਕਿਹਾ ਸੀ ਤੇ ਉਹਨੇ ਚੁੱਲਾ ਹੁਣ ਮੈਂ ਲੈ ਲਿਆ ਤੇ ਤਦੂਰੀ ਲੈ ਕੇ ਆਉਗਾ ਫਿਰ ਉਹ ਤਦੂਰੀ ਜਿਹੜੀ ਉਹ ਚੁੱਲਾ ਵੀ ਇਸਤੇਮਾਲ ਹੋਣਾ ਫਲਵਾ ਤਾਂ ਸਾਰਾ ਸੈੱਟ ਕਰਕੇ ਇੱਥੇ ਲਾ ਦੇਣਾ ਹੈ ਨਾ ਹਾਂ ਇੱਥੇ ਮਤਲਬ ਛਾਂ ਵਾਸਤੇ ਹਾਂ ਤੇ ਅੰਬੀ ਦਾ ਇਹ ਤਰੀਕਾ ਵਾ ਵੀ ਇਹਨੂੰ ਉਤੋਂ ਛਿੱਲ ਤੋਂ ਛਿੱਲੇ ਲੈਣਾ ਵਾ ਛਿੱਲਾ ਲਾ ਲੈਣੀਆਂ ਇਹਦੀਆਂ ਤੇ ਵਿੱਚ ਥੋੜਾ ਜਿਹਾ ਪਿਆਜ਼ ਪਾ ਲੈਣਾ ਵਾ ਅੱਛਾ ਗੰਡੇ ਪਾ ਲੈਣੇ ਥੋੜੇ ਹਾਂ ਹੋ ਗੰਡੇ ਪਾ ਲੈਣੇ ਗੰਡੇ ਵਿੱਚ ਅੱਧਾ ਗੰਡਾ ਜਿਹੜਾ ਸੀ ਉਹ ਕੱਟ ਕੇ ਵਿੱਚ ਪਾ ਲਿਆ ਵਾ ਤੇ ਆਲੂਨ ਮਿਰਚਾਂ ਨੂੰ ਮੈਂ ਖੋਨੀ ਵਿੱਚ ਜਿੰਨਾ ਜਿੰਨਾ ਪਾਉਣਾ ਵਾ ਤੇ ਫਿਰ ਇਹਨੂੰ ਪਹਿਲਾਂ ਬ੍ਰੀਕ ਕਰ ਲੈਣਾ ਵਾ ਦਾਦੜ ਜੀ ਆ ਫੇਰ ਆਲੂਨ ਵਿੱਚ ਪਾਉਣਾ ਵਾ ਅੱਛਾ ਪਹਿਲਾਂ ਇਹ ਜਦੋਂ ਕੁੱਟਣੀ ਆ ਦਾਦੜ ਜੀ ਕਰ ਲੈਣੀ ਨਾ ਪਹਿਲਾਂ ਅੰਬੀ ਜਿਹੜੀ ਸਖਤ ਹੁੰਦੀ ਆ ਦਾਦੜ ਜੀ ਕਰਕੇ ਤੇ ਫੇਰ ਇਹ ਚ ਲੂਣ ਮਿਰਚ ਪਾਉਣਾ ਵਾ ਪਹਿਲਾਂ ਲੂਣ ਮਿਰਚ ਪਾਤਾ ਨਾ ਤੇ ਉਹ ਲੂਣ ਜਿਹੜਾ ਵਾ ਉਹ ਫੇਰ ਪਾਣੀ ਛੱਡ ਦਿੰਦਾ ਫੇਰ ਉਹ ਕੁੱਟੀਆਂ ਨਹੀਂ ਜਾਂਦੀਆਂ ਅੱਛਾ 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 ਆਵੇ ਮੈਂ ਹੁਣ ਕੁੱਟਣ ਲੱਗੀ ਐ ਇਹਨੂੰ ਤੇ ਮੌਗੀ ਵਿੱਚ ਲੂਨ ਵਿੱਚ ਏਦਾਂ ਹੌਲੀ ਹੌਲੀ ਕਰਕੇ ਨੇ ਹੂੰ ਹੂੰ ਇਹਨੂੰ ਏ ਦੋ ਤਿੰਨ ਦਿਨਾਂ ਦੀਆਂ ਪਈਆਂ ਨਾ ਥੋੜੀਆਂ ਜੀਆਂ ਨਰਮ ਹੋ ਗਈਆਂ ਸਹੀ ਹੋ ਗਈਆਂ ਮਤਲਬ ਹਾਂ ਨਹੀਂ ਸਹੀ ਤੇ ਨਹੀਂ ਹੋਈਆਂ ਖਰਾਬ ਹੋ ਗਈਆਂ ਨਹੀਂ ਖਰਾਬ ਨਹੀਂ ਹੋਈਆਂ ਬੀ ਨਰਮ ਜੀਆਂ ਹੋ ਗਈਆਂ ਹੱਥ ਉਹ ਆਉਣ ਨਹੀਂ ਦੀਆਂ ਮਤੈ ਆਈ ਤੇ ਥੱਲੇ ਹਾਂ ਹਾਂ ਬਲੋ ਜੀ ਏਦਾਂ ਮਿਰਚ ਕੁੱਟਦੇ ਆ ਤੇ ਇਹ ਪਹਿਲੇ ਇਹ ਨਾ ਮੱਖਣੀ ਤੇ ਮਿਰਚ ਹਾਂ ਇਹ ਮਿਰਚ ਬੇਬੇ ਕੀ ਚਟਣੀ ਆ ਚਟਨੀ ਆਏ ਹੈ ਚਟਨੀ ਮਿਰਚੀ ਕੀ ਹੁੰਦੀ ਜਿੰਨ ਮਿਰਚ ਕਹਿੰਦੇ ਉਹ ਚਟਨੀ ਵੀ ਕਹਿੰਦੇ ਆ ਕਈ ਲੋਕ ਚਟਨੀ ਕਹਿ ਦਿੰਦੇ ਕਈ ਮਿਰਚ ਆਪਣੇ ਵਰਗੇ ਦੇਸੀ ਲੋਕ ਮਿਰਚ ਕਹਿੰਦੇ ਆ ਆਹੋ ਮਿਰਚ ਆਪਾਂ ਆਪਾਂ ਮੇਬੀ ਵਾਲੀ ਹਾਂ ਆਪਾਂ ਕਹਿੰਦੇ ਆ ਆਪਾਂ ਇਦਾਂ ਕਹਿ ਦਿੰਦੇ ਆ ਜਿਆਦਾ ਧਨੀ ਚਟਨੀ ਕਹਿੰਦੇ ਧਨੀ ਵਾਲੀ ਮਿਰਚ ਪੂਤਨੇ ਵਾਲੀ ਮਿਰਚ ਪੂਤਨੇ ਵਾਲੀ ਮਿਰਚ ਤਾਂ ਨਹੀਂ ਆ ਜੀ ਪੁਦੀਨੇ ਵਾਲੀ ਵੈਸੇ ਅਸੀਂ ਵੈਸੇ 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 ਮਿਰਚੀ ਵੈਸੇ ਪੁਦੀਨਾ ਹੁੰਦਾ ਤੇ ਆਪਾਂ ਪੂਤਣਾ ਕਹਿ ਦਿੰਨੇ ਹਾਂ ਆਪਾਂ ਪੂਤਣਾ ਕਹਿ ਦਿੰਨੇ ਆ ਪੁਦੀਨਾ ਹੁੰਦਾ ਵਾ ਜਿਹੜਾ ਹੂੰ ਤਣੀਆਂ ਤੇ ਤਣੀਆਂ ਹੀ ਕਿੰਦੇ ਆ ਸਣੀਆਂ ਤਣੀਆਂ ਹੀ ਆ ਲਓ ਜੀ ਆ ਹੁਣ ਕੁੱਟੀਆਂ ਦੀ ਤੁਹਾਨੂੰ ਬਖਾਉਨੇ ਆ ਲਓ ਜੀ ਕਹਿੰਦੇ ਵੀ ਅੰਬੀਆਂ ਹੋ ਗਈਆਂ ਢਿੱਲੀਆਂ ਢਿੱਲੀਆਂ ਆ ਆਪ ਪਾ ਗਿਆ ਲੂਣ ਤੇ ਇਹ ਦਾਦੜ ਮਿਰਚ ਆ ਦਾਦੜ ਮਿਰਚ ਥੋੜੀ ਪਾ ਦੇਣੀ ਤੇ ਲੂਣ ਪਾਉਣਾ ਹੋਰ ਕੋਈ ਮਸਾਲਾ ਨਹੀਂ ਐੱਚੇ ਪਾਉਣਾ ਮੈਂ ਤਾਂ ਸਾਰਾ ਨੇ ਸੋਚ ਕੇ ਬਣੇ ਬਣ ਕੀ ਕੀ ਪੈਣਾ ਨਹੀਂ ਨਹੀਂ ਕੋਈ ਮਸਾਲਾ ਨਹੀਂ ਪੈਣਾ ਇਹਦੇ ਨਾਲ ਹੀ ਨੋਂ ਨੋਂ ਸਵਾਦ ਆ ਜਾਣੇ ਅੱਛਾ ਹਾਂ ਲਓ ਬਈ ਲਓ ਜੀ ਆ ਹੋ ਗਿਆ ਨਿਜ਼ਾਮ ਸੈੱਟ ਹੈ ਰਾਜੀ ਆ ਜੀ ਬੇਬੀ ਸਹੀ ਨਹੀਂ ਡਾ ਪਰ ਉਹ ਨਾ ਟਿਲੀਆਂ ਟਿਲੀਆਂ ਨਹੀਂ ਆ ਬੀ ਉਹ ਟਿਲੀਆਂ ਤਾਂ ਹੋ ਗਈਆਂ ਪਈਆਂ ਜੁਰੀਆਂ ਸਿੱਨੇ ਜਾਣ ਹਾਂ ਤਾਂ ਵੀ ਤੇ ਮੈਨੂੰ ਦਾ ਦੇ ਆਪਾਂ ਨਵੀਆਂ ਲੇਉਂਦੇ ਜਾ ਕੇ ਉਸ ਤੋੜ ਤੇ ਨੂੰ ਆਪਾਂ ਫੇਰ ਬਣਾ ਲਾਂਗੇ ਮਿਰਚੜਾ ਤੇ ਥੋੜੀ ਜੀ ਤੁਸੀਂ ਕੁੱਟੀ ਹੈ ਨਾ ਹਾਂ ਹੁਣ ਜੋਗੀ ਬਸ ਕੁੱਟੀ ਆ ਅੱਛਾ ਅੱਛਾ ਲਓ ਜੀ ਹੁਣ ਇਹਦੇ ਨਾਲ ਪਰੌਠੇ ਪੱਕਣੇ ਆ ਹਾਂ ਹੁਣ ਆਪਾਂ ਪਰੌਣ ਨੂੰ ਪਕਾਉਣੇ ਪਰੌਠੇ ਪਰੌਠੇ ਪਕਾ ਕੇ ਤੇ ਫਿਰ ਨਾਲ ਵਿੱਚ ਮੱਖਣੀ ਸਿੱਟ ਕੇ ਉਹ ਤੇ ਉੱਤੇ ਛਟਣੀਆਂ ਨਾਲ ਆਈ ਤਾਂ ਕਿਆ ਇਹ ਮਿਰਚ ਜਿਹੜੀ ਨਾ ਇਹ ਖੱਟੀ ਮਿੱਠੀ ਹੁੰਦੀ ਆ ਇਹਦਾ ਲੈਦਾ ਸਵਾਦ ਹੁੰਦਾ ਦੂਸਰੀ ਮਿਰਚ ਨਾਲੋਂ ਹਾਂ ਦੂਜੀ ਮਿਰਚ ਹਾਲਾਂਕਿ ਮਾੜਾ ਜੇ ਮੱਕੀ ਦੇ ਵਿੱਚ ਵੇਖਿਆ ਹੋ ਧਨੀਆ ਹੈਗਾ ਥੋੜਾ ਇੰਨਾ ਧਨੀਆ ਹੀ ਲਿਓ ਜਾ ਓਏ ਹੈ ਹੀ ਨਹੀਂ ਸੁੱਕ ਕੇ ਆਉਣ ਦੱਲ ਲਤ ਹਾਂ ਵੀ ਹਾਂ ਮੀ ਕੋ ਲੱਭੂ ਕੋ ਨੀ ਸਾਬ ਪਾਣੀ ਲਾ ਆਟਰ ਸੁੱਕ ਗਿਆ ਬਿਲਕੁਲ ਹੀ ਘਾਹ ਵਿੱਚ ਨਾਲ ਕੇ ਅੱਛਾ ਚਲੋ ਫਿਰ ਇਦਾਂ ਵੀ ਬੇ ਸਹੀ ਹੈ ਇੱਕ ਥੋੜੀ ਨਾਲ ਫੋੜੇ لال ਮੇਜ ਜੜਾ ਥੋੜੀ ਹੈ ਇਹ ਤੂੰ ਖਾ ਕੇ ਵੇਖਣੀ ਤੈਨੂੰ ਲੱਗੂਗਾ ਪਤਾ ਕਿਵੇਂ ਦੀ ਹੈ ਮੈਂ ਖਾਣਾ ਤੂੰ ਖਾਣੀ ਖਾਣੀ ਆ ਵੇਖ ਲਈ ਮੈਂ ਚਿੱਨੀ ਵਾਂ ਨਹੀਂ ਖਾਣਾ ਹੈ ਕਿਵੇਂ ਦੀ ਆ ਇਹ ਕਿਵੇਂ ਦੀ ਆ ਰੰਗ ਬੜਾ ਵੇ بڑا ਇਹਨੂੰ ਖਾ ਕੇ ਵੇਖੀ ਹਮੀ ਲਾਲ ਰੰਗ ਹੋ ਜਾਣਾ ਇਹਦਾ ਇਹਦਾ ਹੋਇਆ ਨਾ ਖੱਟਾ ਜਿਹਾ ਹੈ ਨਾ ਬੇਬੇ ਬਸ ਆਜ ਜਾਂਦਾ ਇਹ ਰੰਗ ਲੈਣਾ ਇਹਦਾ ਬੇਬੇ ਤਾਂ ਜਿਹੜੀ ਉਧਰ ਬਣਾਈ ਉਹਦਾ ਖੱਟਾ ਜਿਹਾ ਹੋ ਗਿਆ ਸੀ ਉਹ ਤਾਦਾਂਬਿੰਗਾਂ ਸੀ ਤੇ ਮੈਂ ਉਹਦੇ ਵਿੱਚ ਵੀ ਕੁਝ ਨਹੀਂ ਸੀ ਪਾਇਆ ਲਾਲ ਮਿਰਚ ਤੇ ਨਮਕ ਹੀ ਸੀ ਬਸ ਅੱਛਾ ਅੱਛਾ ਉਹ ਤਾਦਾਂਬਿੰਗਾਂ ਦੀ ਸੀ ਬਣੀ ਹੋਈ ਇਹ ਪਈਆਂ ਰਹੀਆਂ ਨਾ ਕਿੰਨੇ ਦਿਨ ਹਾਂ ਤਾਂ ਹੋਣਗੀਆਂ ਉਹ ਠਿਲੀਆਂ ਠਿਲੀਆਂ ਨਹੀਂਆਂ ਹੋ ਰਹੀਆਂ ਲੋ ਜੀ ਰੋਟੀ ਪੱਕੀ ਜਾਂਦੀ ਆ ਤੇ ਰੋਟੀ ਆ ਗਈ ਓਏ ਹੋਏ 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 ਨਾਲ ਮਿਰਚ ਨਾਲ ਮੱਖਣੀ ਨਾਲ ਚਿਸਤੀ ਇਹ ਪਹਿਲੀ ਤੇਰੀ ਹੈ ਕਿ ਮੇਰੀ ਰਲ ਕੇ ਖਾ ਲੀ ਨੀ ਨਹੀਂ ਰਲ ਕੇ ਆਪਾਂ ਬਹੁਤ ਕਵਾੜਾ ਕਰਨਾ ਮੈਨੂੰ ਪਤਾ ਹੀ ਚੱਲ ਫਿਰ ਅਸੀਂ ਨਾ ਕਿਉਂ ਬੇਬੇ ਦਾਦੀ ਕੋ ਬੈਠੇ ਜਨ ਨਸੀਬ ਕਰੇ ਤੇ ਰੋਟੀ ਖਾਦੇ ਜਾਈ ਇੱਥੇ ਸਾਰੇ ਅਸੀਂ ਆਏ ਹੋਈਏ ਕਿਉਂ ਬੇਬੇ ਉਹ ਨਾ ਵੇ ਮਾਰ 4.5 ਲੱਗੇ ਹੋਏ ਰਗੜੇ ਤੇ ਰਗੜਾ ਉਹ ਤੋਂ ਆਟਾ ਮੁੱਕ ਗਿਆ ਤੇ ਉਧਰੋਂ ਅਸੀਂ ਹਟਈਏ ਨਾ ਤੇ ਦਾਦੀ ਭਾਈ ਸਾਨੂੰ ਗਾਲਾਂ ਕੱਢ ਕੇ ਕਹਿੰਦੀ ਵੇ ਨਖਤੋ ਬਿਸਮਿਲ੍ਲਾ ਹੀ ਪੜ ਲਓ ਸਾਰੀ ਰੋਟੀ ਸਤਾਨ ਖਾ ਗਿਆ ਉਹ ਕਹਿੰਦੀ ਮੈਂ ਕੱਲੀ ਕੱਲੇ ਨੂੰ ਇੱਕ ਇੱਕ ਦੇਣੀ ਹੁਣ ਉਸ ਹਿਸਾਬ ਆ ਵੀ ਇਹ ਇੱਥੇ ਅਸੀਂ ਤੇ ਤਵਾਈ ਪੜ ਦੇਣੀ ਆ ਕਿਉਂ ਜਿਸਤੀ ਆਏ ਹਾਂ ਜਿਸਤੀ ਨਾ ਖਾ ਤਾਂ ਤੇ ਤੂੰ ਰੋਟੀ ਖਾਂਦਾ ਨਹੀਂ ਤੁਸੀਂ ਆ ਚੈੱਕ ਕਰੋ ਪਰ ਰੋਜ਼ ਖਾਈਏ ਨਾ ਮਿਰਚੇ ਹਾਂ ਇੱਕ ਦਿਨ ਸ਼ੈਤਾਨ ਵੀ ਕਹਿਣਾ ਵੀ ਯਾਰ ਅੱਜ ਤੇ ਬਿਸਮਿਲ੍ਲਾ ਕਰ ਲੋ ਮੇਰਾ ਤਾਂ ਅੰਦਰ ਹੀ ਸੜ ਗਿਆ ਲੋ ਜੀ ਇੱਧਰ ਚੱਕਦੇ ਪਿਆ ਰੂੜੀ ਜਿਹੜੀ ਸਾਰੀ ਵਾੜੇ ਦੇ ਪਈ ਸੀ ਵਾੜੇ ਦੇ ਵਿੱਚ ਇਹ ਜਾਏਗੀ ਟਰਾਲੀ ਤੇ ਫਿਰ ਇਹ ਚਾਚਾ ਜੀ ਮੱਕੀ ਦੇ ਬਾਣ ਨੂੰ ਪਹੇਗੀ ਆ ਮੇਰੀ ਪਨੀਰੀ ਘੜ ਰਹੇ ਝੋਨੇ ਦੀ ਦਾਈ ਦੀ ਹਾਂ ਦਾਈ ਨਹੀਂ ਦਾਈ ਧਾਣ ਵੀ ਕਹਿੰਦੇ ਆ ਝੋਨਾ ਵੀ ਤੇ ਜੀਰੀ ਵੀ ਮੁੰਜੀ ਵੀ ਕਹਿੰਦੇ ਆ ਜੀਰੀ ਵੀ ਕਹਿੰਦੇ ਨਾ ਮੁੰਜੀ ਦੀ ਪਨੀਰੀ ਆ ਹਾਂ ਮੁੰਜੀ ਦੀ ਪਨੀਰੀ ਸਭ ਖਾ ਕੰਮ ਰੱਖਣਾ ਸਾਡਾ ਗੱਲ ਸੁਣ ਲਓ ਮੇਰੀ ਚੌਧਰੀ ਨੇ ਬੀਜਣੀ ਆ ਹੁਣ ਪਨੀਰੀ ਹਾਂ ਹਾਂ ਡੇਢ ਕਿਲਾ ਹਾਂ ਇੱਕੋ ਡੇਢ ਕਿਲਾ ਮੱਕੀ ਨੇ ਬੀਜ ਕੇ ਨਾ ਮੈਂ ਕਹਿੰਦਾ ਇਹਨੂੰ ਨਾ ਰਹਿ ਨਹੀਂ ਦੇ ਨੇ ਸਾਡੇ ਸਿਰੇ ਵੀ ਚੜਨਾ ਅਗਲੇ ਮੱਕੀ ਤਰਾ ਉਹ ਇਹਨੇ ਜਿਹੜੀ ਸਹਿ ਬੀਜੀ ਨਾ ਉਹ ਦੂਜਿਆਂ ਦੇ ਸਿਰੇ ਚੜੂ ਮੈਂ ਉਹ ਦਿਨ ਗੱਲ ਕੀਤੀ ਸੀ ਚੌਰੀ ਮੈਂ ਤੁਹਾਨੂੰ ਦੱਸਿਆ ਸੀ ਵੀ ਤੇਰਾ ਧਨੀਆਂ ਤੇ ਜਾਨ ਨੇ ਜਿੰਨੇ ਸਬਜ਼ੀ ਬੀਜੀ ਉਹ ਮਰ ਗਏ ਯਾ ਸਸਤੀ ਹੋ ਗਈ ਨਾ ਇੱਕ ਮੇਰੀ ਮਿਹਨਤ ਨਾਲ ਅਲਾ ਕਰ ਆਵਾਮ ਸਬਜ਼ੀ ਸਸਤੀ ਖਾ ਰਹੀ ਹੈ। ਆ ਆਵਾਮ ਦੇ ਜਿਖੜੇ ਸਾਡੇ ਸਿਰੇ ਚੜ ਜਾ। ਇਹ ਹੁਣ ਮੈਂ ਵੀ ਗਿਆ। ਅਲਹਮਦੁਲਿਲਾ ਖਈਆਂ ਵੀ ਰੰਡੀਆਂ ਕਰ ਦਿੱਤੀਆਂ ਨੇ ਕਿਸੇ ਸਾਲ ਮੱਕੀ ਦੇ ਕੁੰਜਣ ਕੁੰਜਣ ਕਿਸੇ ਸਾਲ ਮੱਕੀ ਕਿਸੇ ਸਾਲ ਚੜ ਪਈ ਜੀ ਸੀ। ਹਾਂ ਅਲਹਮਦੁਲਿਲਾ ਹੋਈ ਨਹੀਂ ਸੁਣਾਦੇ ਰਿਓ ਇਸ। ਹਾਂ ਹਾਂ ਚਾਰ ਮਾਣੀ ਹੋਈ ਸੀ ਕਿਨੇ ਦੇ। ਰੇਟ ਵੀ 12000 ਤੋਂ ਨਹੀਂ ਵਧਿਆ। ਨਹੀਂ ਵਧਿਆ। ਐਲਕੀ ਬਿਜਲੀ ਮੱਕੀ ਹਾਂ ਅਲਹਮਦੁਲਿਲਾ 1700 ਤੋਂ ਸਸਤੀ ਕਿ 2100 ਤੇ ਆ ਗਈ ਹੈ। ਕਿੰਨੇ ਤੇ 3100 ਤੋਂ? ਹਾਂ ਜੀ। 2100 ਮਤਲਬ ਮੈਂ ਦੱਸਿਆ ਸੀ ਵੀ ਚੋਰੀ ਤੇਰਾ ਰੌਲਾ ਹੀ ਆ ਮਿੱਲਾ ਨੇ ਮੇਰਾ ਸ਼ੁਕਰਦਾਕਰ ਉਹਨਾਂ ਨੂੰ ਸਸਤੇ ਭਾ ਮੱਕੀ ਲੈ ਕੇ ਦੇ ਰਿਆ ਵਾ ਬਣਦਾ ਨਜਾਜ਼ ਇਹ ਤੇ ਬਣਦਾ ਨਾ ਜਿਆਜ਼ੀ ਮੈਂ ਸੁਣੋ ਉਹ ਜਿਆਜ਼ੀਦਾਰ ਕੱਟੋਗੇ ਮੈਨੂੰ 1.5 ਘੰਟੇ ਦੇ ਪੈਸੇ ਦਾ ਕਰ ਫਸਲ ਦੇ ਜਿੰਨਾ ਨਾ ਵੀ ਜਿੰਨਾ ਲੋਕਾਂ ਵਿਆਹ ਰੱਖੇ ਸੀ ਨਾ ਬੱਚੀਆਂ ਦੇ ਉਹਨਾਂ ਨੂੰ 2 ਸਾਲ ਪਿੱਛੇ ਪਾ ਲਿਆ ਇਹਦੀ ਵਜ੍ਹਾ ਇਹਦੀ ਵਜ੍ਹਾ ਤੋਂ ਚੋਰੀ ਹੁਣ ਚੀਚਾ ਵਤ ਨਹੀਂ ਤੇ ਸਾਰੇ ਜਿਹੜੇ ਨਾ ਜ਼ਿਮੀਦਾਰ ਉਹ ਇਕੱਠੇ ਹੋਗੇ ਤੇਰਾ ਤਰਲਾ ਕਰਨ ਇਕੱਠੇ ਆ ਸਾਰੇ ਨਹੀਂ ਨਹੀਂ ਉਹ ਹੋਰ ਵੀ 4-7 ਲੈਣੇ ਆਸੇ-ਪਾਸੇ ਲੰਮ ਪਿੰਡਾਂ ਦੇ ਕਿੰਨੇ ਦੀ ਇਨਕਮ ਤੇ ਸਾਰਾ ਮੈਨੂੰ ਪੈਸਾ ਕਰ ਮੈਂ ਬਿਲਕੁਲ ਨਹੀਂ ਤੇਰਾ ਕਿਹੜਾ ਕੋਈ ਸ਼ਾਇ ਹੋਣੀ ਆ ਇਨਕਮ ਕਿਹੜੀ ਬਾਣੀ 12000 ਤੇਰੇ ਝੁੱਗੀ ਤੇਰੀ ਫਸਲ ਆ 12 ਭਾਈ ਹਾਂ ਯਾਰ ਗੱਲ ਸੁਣ ਡੇਢ ਕਿੱਲੇ ਦੀ ਬੱਕੀ ਤੇ ਜਿੰਮੇਦਾਰੀ ਉਹਨੇ ਡੇਢ ਕਿੱਲੇ ਪੈਣ ਦਾ ਨਹੀਂ ਉਨੀ ਜੇ ਤੂੰ ਬਿਜਲੀ ਤੇ ਉਨੀ ਹੋਣੀ ਨਹੀਂ ਨਾ ਨਾ ਬਿਜਲੀ ਹਾਂ ਯਾ ਮਰੂਕਾ ਪੋਕਾ ਦਾ ਲਗਾ 5 ਲੱਖ ਰੁਪਏ 6 ਲੱਖ 5 ਲੱਖ ਰੁਪਏ ਹਾੜੂ 5 ਲੱਖ ਸੋਣੀ ਕਿੱਲੇ ਦਾ ਨਹੀਂ ਡੇਢ ਕਿੱਲੇ ਦਾ ਮੈਂ ਮੁੜ ਕੇ ਫਸਲ ਹੀ ਪੀਜੂਗਾ ਠੀਕ ਹੈ ਅਗਰ ਇਹ ਆਦੀ ਮਾਜ ਰੇਟ ਲਾਉਣ ਇਹਨਾਂ ਦੀ ਫਸਲ ਵੀ ਹੋਵੇ ਰੇਟ ਵੀ ਹੋਵੇ ਨਹੀਂ ਤੂੰ ਲਾ ਲੈ ਇਹ ਇਦਾਂ ਸਾਨੂੰ ਵਾਰੇ ਨਹੀਂ ਪੈਂਦਾ 5000 ਦੇ ਨੂੰ 2000 ਫਸਲ ਦਾ ਤੂੰ ਲਾ ਲੈ 5 ਲੱਖ ਬਾਹਰ ਸੁਣ ਮੇਰੇ ਕਿਤੇ 5 ਰੰਡੀਆਂ ਨੇ 10 ਹੋ ਜਾਣਾ 10 ਹੋ ਜਾਣਾ ਸੀ ਨਹੀਂ ਦੇਣਾ 3100 ਦੀ 2000 ਵੇਚਣੀ ਆ ਨਹੀਂ ਉਹ ਚੀਚਾ ਉਹਨੇ ਜਿੰਨੇ ਕਿੱਲੇ ਹੈ ਨੇ ਉਹ ਕੀ ਕਿੱਲੇ ਦੇ ਪਾਉ 5 ਲੱਖ ਹਾ ਜੀ ਪਹਿਲਾਂ ਤਕਸੀਮ ਕਰੋ ਨਾ ਜਿੰਨਾ ਕਿਲੇ ਹੋ ਰਿਹਾ ਸਾਰਾ ਜਿਹੜਾ ਹਿੱਸਾ ਬਣਦਾ ਸਾਡੇ ਕੋਲ ਸਾਡੇ ਕੋਲ ਲੈ ਲਓ ਤੇ ਸਾਡੀ ਜਾਨ ਛੱਡ ਦੇ ਸਾਡੇ ਆਸੇ ਦਵਾ ਕਰਦੇ ਹੋ ਯਾਰ 20 ਜ਼ਿੰਮੇਦਾਰ ਹੋ ਜਾਣ ਇਕੱਠੇ ਥੀ ਦੱਸਿਆ ਰੋਣਾ ਤੇਰੇ ਲਈ ਜੇ ਜਦ ਮੈਨੂੰ ਤਾਂ ਮੈਂ ਨਾ ਭੇਜੂਗਾ ਮੈਂ ਦੇ ਦੇ ਵੀ ਜੂ ਅੱਛਾ ਹੁਣ ਤੂੰ ਤਬਲੀਗ ਨਾ ਜਾਣਾ ਵਾ ਹੂੰ ਤੈਨੂੰ ਪੈਸੇ ਦੇ ਦਈਏ ਨਹੀਂ ਮੈਂ ਤੇ ਵੈਸੇ ਕੱਲ ਕੱਲੇ ਜ਼ਿੰਮੇਦਾਰ ਦਾ ਰੁਪਏ ਦਾਦਾ ਸੀ ਹੋਣੇ ਜਿਹੜੇ ਹਿਸਾਬ ਨਾਲ ਬੱਚੋ ਨਾ ਭੇਜਣਾ ਲੈ ਇਹ ਕਾਲੇ ਮੋਟਿਆਂ ਨੂੰ ਤਾਂ ਇਹ ਕਾਲੇ ਨਿਕਲ ਬੀਜੋ ਜੋਨਾ ਇਹ ਵੀ ਕਹਿੰਦਾ ਬੀਜੋ ਮੈਂ ਪਰ ਆਲੂ ਵੇਚ ਦੇਣਾ ਵਿੱਚ ਛੋਨਾ ਦੇ ਆਲੂ ਇਕੱਠੇ ਮੈਂ ਆਲੂ ਵੀ ਜਾ ਆਲੂ ਤਾਂ ਨਾ ਵੀ ਬੀਜ ਆਲਮਾਨ ਵੈਸੇ ਹੱਦ ਕੀ ਨਾ ਬਹੁਤ ਜੁੱਤੀ ਫਿਰਨੀ ਅੱਲਾ ਮਾਫ ਕਰੇ ਸ਼ਾਇਦ ਹੋਰ ਸਸਾ ਹੋਵੇ ਚੋਰੀ ਕਿੰਨੇ ਨੂੰ ਆਲੂ ਇਸ ਟਾਈਮ ਇਸ ਟਾਈਮ 1560 ਰੁਪਏ ਤੇ ਜਾ ਰਹੀ ਹੈ ਯਾ ਤੂੰ 400 ਦੀ ਜਾਲੀ ਲਿਆਉਂਦੀ ਹੈ ਹਾਂਜੀ ਤੇ ਬਾਅਦ ਰਾਸ਼ਨ ਤੁਸੀਂ ਲਾ ਦਿਓ 15 800 ਦਾ 1500 ਦੀ ਬੋਰੀ ਲਾ ਲਓ ਹਾਂ 1500 ਦੀ ਬੋਰੀ ਲਾ ਲਓ ਹਾਂ ਇਹ ਦੇਖੀ ਜਾਲੀ ਇੰਨੇ ਦੀ ਹੋਣੀ ਆ 15 1560 ਦੀ ਆ 1560 ਰੁਪਏ ਜਾਲੀ ਵੇਚੀ ਆ ਰਾਸ਼ਨ ਦੀ ਜਿਹੜੀ ਆ ਆ ਗੋਲੀ ਨਾ 400 ਦੀ ਲਿਆਂਦੀ ਆ ਉਹ ਤਾਂ ਬੋ ਆਉਂਦੀ ਵਿੱਚ ਯਾਰ ਬੋ ਵੀ ਆਉਂਦੀ ਹੈ ਤੇ ਆਲੂ ਹੀ ਆ ਨਾ ਹੈ ਆਲੂ ਉਹ ਇਹੋ ਜਿਹਾ ਚੋਰੀ ਇਹਦੇ ਰੰਗਾਂ ਦਾ ਮਾਸਟਰ ਹਾਂ ਉਹ ਆਇਆ ਪੈਨਸ਼ਨ ਅੱਛਾ ਆ ਚੋਰੀ ਆ ਕਾ ਯਾਰ ਆਪ ਆਲੂ ਲਾ ਲੀਏ ਹੂੰ ਤੇਰੇ ਕੋ ਪੈਸੇ ਆ ਅੱਧਾ ਮਰ ਬਾਠੇ ਕੇ ਲਈਏ ਹਾਂ ਅੱਧਾ ਮਰ ਬਾਠੇ ਕੇ ਲਾ ਆਲੇ ਚੋਰੀ ਆ ਰ ਆਲੂ ਲਾ ਲੇ ਹੂੰ ਕਸਾ ਪਾਸ ਸਾਰਾ ਲਾਤਾ ਅਛਾ ਜਦੋਂ ਆਲੂ ਨਿਕਲੇ ਬਾਹਰ ਹੂੰ ਉਹ ਵਿਕੇ ਕੋਈ ਨਾ ਤੇ ਸੜਕਾਂ ਦੇ ਘਰੇ ਪੇ ਅੱਡਾ ਅੱਡਾ ਐਡਾ ਐਡਾ ਹੂੰ ਤੇ ਨਾ ਵਿਕੇ ਨਾ ਜਾਣ ਛੁੱਟੇ ਇਹੋ ਜੇ ਜ਼ਿੰਮੇਦਾਰ ਸਿਰੇ ਚੜਦਾ ਇਹ ਚੜ ਗਿਆ ਹੈ ਤੁਹਾਡੇ ਇਹਨੇ ਜਿਹੜੀ ਸ਼ੈ ਨੂੰ ਹੱਥ ਪਾਇਆ ਚੋਰੀ ਨੇ ਮਾਂ ਨਾ ਧੂੜਾ ਅਸੀਂ ਆਵਾਮ ਨੂੰ ਰਿਲੀ ਦੇ ਰਹੇ ਹਾਂ ਤੂੰ ਕੱਲਾ ਹੀ ਚੋਰੀ ਦੇ ਰਿਹਾ ਬਾਕੀ ਦੇ ਤੂੰ ਰਿਲੀਫ ਕੱਢ ਦਿੱਤੇ ਨਾ ਮਰੀ ਬੰਵਾਦ ਵੀ ਦੇ ਰਹੀ ਹੈ ਹੈ ਮਰੀ ਬੰਵਾਦ ਵੀ ਦੇ ਰਹੀ ਹੈ ਅਨੇ ਨੂੰ ਵੀ ਦੇ ਰਹੀ ਹੈ ਮਜਬੂਰਵਾਦ ਕਹਿੰਦੀ ਹੈ ਕਿ ਰੋਟੀ ਸਸਤੀ ਕਰਨੀ ਹੈ ਸਬਜ਼ੀ ਸਸਤੀ ਕਰਨੀ ਹੈ ਖਾਦ ਮਹਿੰਗੀ ਤੂੰ ਬਿਲਕੁਲ ਉਹਦਾ ਸਹੀ ਨਮਾਇੰਦਾ ਹੈ ਉਹ ਨਹੀਂ ਉਹ ਉਹਦਾ ਸਹੀ ਨਮਾਇੰਦੇ ਆ ਉਹ ਕਹਿ ਰਹੀ ਕਿ ਜਿਹੜੀ ਜ਼ਿੰਮੇਵਾਰ ਦੇ ਕੋਲ ਸਸਤੀ ਲੈ ਕੇ ਦੇਣੀ ਆ ਆਬਾਦ ਨੂੰ ਜਿਹੜੀ ਜ਼ਿੰਮੇਵਾਰ ਦੇਣੀ ਮਹਿੰਗੀ ਤੁਲਣੀ ਇਹਨਾਂ ਨੂੰ ਖਾਦ ਸੁਪਰੇ ਖਾਦ ਦਾ ਰੇਟ ਕੀ ਚੱਲਦਾ ਪਿਆ ਖਾਦ ਦਾ ਸਾਲਾ 10 ਫੀਸਦੀ ਟੈਕਸ ਤਾਂ ਲਾ ਕਰਿਆ ਅਲਹਮਦੁਲਿਲਾ ਆ ਅੱਜ ਵਾ ਫਿਰ ਕਿਹਾ ਤਾਂ ਲਾ ਦਿਓ ਹਾਂ 5% ਰਣਕੇ ਲਾ ਦਿਓ ਜਰੀਏ ਦੀ ਵੀ ਆਤੀ ਹਾਂ ਜਿਹੜੀ ਸਾ ਜ਼ਿਮੀਂਦਾਰੇ ਬਹਰੋਂ ਲੈਣੀ ਨਾ ਹਾਂ ਜਿਹੜੀ ਲੈਣੀ ਆ ਹਾਂ ਹਾਂ ਉਹ ਸਾਨੂੰ ਆਪਰੋਂ ਉਹਨੇ ਮਹਿੰਗੀ ਦੇਣੀ ਆ ਹਾਂ ਜਿਹੜੀ ਜ਼ਿਮੀਂਦਾਰ ਕਿਉਂ ਜਿੰਨਾ ਮੁਲਕ ਨੂੰ ਉਹਨੇ ਚਲਾਉਣਾ ਜ਼ਿਮੀਂਦਾਰ ਨੇ ਚਲਾਉਣਾ ਹਾਂ ਉਹਦੇ ਉਹ ਚਲਾਉਣਾ ਭਲਾ ਕਿੱਦਾਂ ਵਾਂ ਹਾਂ ਚੋਰੀ ਅਲ੍ਹਾ ਅਕਬਾਰ ਲਾ ਲਾ ਸਰਕਾਰ ਲੈਣੇ ਸਾਈਡ ਤੋਂ ਲਾ ਦਿਓ ਹਾਂਜੀ ਜਿਹੜੀ ਜ਼ਿਮੀਂਦਾਰ ਦੇ ਕੋਲੇ ਸ਼ੈ ਉਹਨੇ ਗਰੀਬਾਂ ਨੂੰ ਦੇਣੀ ਆ ਸੱਚ ਕਰਕੇ ਉਹ ਵੀ ਗਰੀਬ ਹੀ ਜ਼ਿੰਮੇਦਾਰ ਨੇ ਚਲਾਉਣੇ ਆ ਅਮੀਰ ਵੀ ਜ਼ਿੰਮੇਦਾਰ ਨੇ ਚਲਾਉਣੇ ਆ ਬਿਊਰੋਕ੍ਰੇਟ ਕਿਉਂ ਜਿਹੜੀ ਆ ਖਾਦਾਂ ਸਪਰੇਅਾਂ ਦੂਜੀਆਂ ਵੱਡੇ ਲੋਕਾਂ ਦੀਆਂ ਉਹਨਾਂ ਕੋ ਵੀ ਮਹਿੰਗੀ ਆਪਾਂ ਹੀ ਲੈਣੀ ਆ ਮਤਲਬ ਆ ਅਮੀਰ ਲੋਕ ਅਸੀਂ ਆ ਹੁਣ ਇਹ ਹਿਸਾਬ ਲਾ ਲੈ ਇਧਰ ਮੇਰੀ ਗੱਲ ਜੀ ਮੱਕੀ ਦੀ ਸਪਰਸ਼ ਕਰਦੇ ਹੋ ਯਾਰ ਸੁਣੋ ਤੂੰ ਸਾਨੂੰ ਕੀ ਦੇਣਾ ਲੈ ਹੁਣ ਦੱਸੋ ਉਹਨਾਂ ਰੋਡ ਨਹੀਂ ਤੇ ਉਧਰੋਂ ਸਾਹ ਰੋਡ ਅਸੀਂ ਕਰਨੇ ਆ ਸੀ ਉਹ ਜਿਹੜੀ ਬਣ ਜਾਣੀ ਆ ਸਾਹ ਉਹਦੇ ਜਿੱਤੇ ਜਾਣੇ ਹੁਣ ਚੋਰੀਏ ਸਾਹ ਮਾਣੋ ਯਾਰ ਅੱਜ ਤਾਂ ਸਾਬਲਾ ਤੋਂ 400 ਦੀ ਜਾਲੀ ਆਂਦੀ ਨੌਕਰ ਤੁਹਾਡਾ ਕਹਿੰਦਾ ਮੈਂ 1000 ਦੀ ਦੇਣੀ ਹਾਂ ਇੱਥੇ ਵੇਖ ਲੋ ਮੋਲ ਵੀ ਦਾ ਲੈਤੀ ਸੌਦੀ ਚੋਰੀਏ ਗੱਲ ਨਹੀਂ ਜਾਲੀ ਲੱਗ ਗਈ 9 ਲੀਨ ਮੋੜ ਦਿੱਤੇ ਯਾਰ ਗੱਲ ਹੋ ਰਹੀ ਆ ਕਿ ਜ਼ਿਮੀਦਾਰ ਨੂੰ ਜ਼ਿਮੀਦਾਰ ਇਹ ਪੂਰੇ ਮੁਲਕ ਦਾ ਅਸੀਂ ਠੇਕਾ ਜਗਾ ਕਿ ਜ਼ਿਮੀਦਾਰ ਨੇ ਚਲਾਉਣਾ ਪੂਰਾ ਮੁਲਕ ਚਾਰ ਸੂਬੇ ਜਿਹੜੇ ਵੱਡਾ ਵੱਡੀ ਆਵਾਮ ਆ ਬਿਊਰੋਕਰੇਸੀ ਵਾਲੀ ਜਿੰਨਾ ਮਾਫੀਆ ਉਹਨਾਂ ਕੋ ਮਹਿੰਗੀ ਸ਼ੈਅ ਵੀ ਅਸੀਂ ਲੈਣੀ ਖਰੀਦਣੀ ਆ ਅਲ੍ਹਾ ਅਕਬਰ ਇਥੇ ਖਾਦ ਮਹਿੰਗੀ ਲੈਣੀ ਸਪਰੇ ਮਹਿੰਗੀ ਲੈਣੀ ਅਸੀਂ ਬਿਜਲੀ ਵੀ ਗਵਰਨਮੈਂਟ ਕੋ ਮਹਿੰਗੀ ਲੈਣੀ ਉਹ ਸਾਡੇ ਕੋ ਪੈਸੇ ਬਹੁਤ ਜੀ ਬਜ਼ਾਰ ਕੋਲੇ ਬਾਕੀ ਜਿਹੜੀ ਗਰੀਬ ਨੂੰ ਸ਼ੈਅ ਦੇਣੀ ਆ ਜੀਵਿਦਾਰ ਨੂੰ ਕਾਣਕ ਦੂਜੀ ਤੀਜੀ ਸਬਜ਼ੀਆਂ ਉਸ ਸਸਤੀਆਂ ਵਿੱਚ ਲੈਣੀ ਆ ਹਾਂ ਤੇ ਚੱਕਾ ਚੱਕਿਆ ਵਾ ਉਹ ਸਸਤੀਆਂ ਦੇਖੇ ਤੂੰ ਠੀਕਾ ਪੰਜਾਬ ਨੇ ਚੱਕਿਆ ਬਹੁਤਾ ਇਹ ਵੀ ਨਾਲ ਆ ਕੇ ਇਹ ਸਸਤੀ ਦੇਸਾਂ ਦੀ ਧਰਿਆ ਨਾਲ ਸਾਡੀ ਸਾਡੀ ਲੀਡਰ ਦਾ ਵਿਸ਼ਨ ਆ ਕੇ ਮੈਂ ਮੁਲਕ ਚੋਂ ਹਾਂ ਜੀ ਬਿਲਕੁਲ ਮੁਲਕ ਚੋਂ ਜੀ ਮੈਂ ਦਾ ਕਾਇਮ ਕੋਣਾ ਐ ਬਹੁਤ ਤੂੰ ਕੌਣ ਆਪਾਂ ਨਾਲ ਮੁਕਣਾ ਹੈਲੋ ਜਿਹੜਾ ਰਹਿੰਦਾ ਖੁੰਦਾ ਕਸਰ ਚੋਰੀ ਨੇ ਕੱਢਣੀ ਆ ਇਹ ਇਨੇ ਬੇੜਾ ਠਾਇਆ ਹੋਇਆ ਤੇ ਬਾਕੀ ਜਿਹੜੇ ਆ ਉਹ ਗਵਰਨਮੈਂਟ ਕਰਦੇ ਨੇ ਉਹਦਾ ਜਿੰਮੇਦਾਰ ਮੈਂ ਅਲਹਮਦੁਲਿਲਾ ਆ ਤੇ ਜਿੰਮੇਦਾਰ ਸੱਤੇ ਖੇਰ ਮਰ ਨਹੀਂ ਦੇਣੀ ਲੋ ਜੀ ਜਿੰਮੇਦਾਰ ਇਹਦਾ ਤੇ ਹਾਲ ਸੁਣ ਲਿਆ ਤੇ ਇਧਰ ਵਿਆਹ ਵਸ तकरीबन ਨਿਬੜ ਗਿਆ ਵਾ ਹਾਂ 3600 ਦਾ ਹਾਂ ਉਹ ਦੱਸੋ ਵੀ ਰੁਪਈਏ ਵੱਡਾ 110 ਚੌਕ ਕੇ ਲਾ 3600 ਦਾ ਹਾਂ ਤੇ 100 ਫਿਰ ਅਗਦੇ 220 ਦਾ ਨਸਲੇ ਦਾ ਪਾਣੀ ਮਹਿੰਗਾ ਹਾਂ ਸਹੀ ਗੱਲ 500 ਦੀ ਬੋਤਲ ਲਓ ਜੀ ਅੱਜ ਇਹ ਜਿਹੜਾ ਵਲੌਗ ਆ ਇਹ ਸਿਰਫ ਜ਼ਿਮੀਦਾਰਾ ਤਬਕਾ ਪੰਜਾਬ ਦੇ ਉੱਤੇ ਹੀ ਆ ਇਹ ਗੱਲਾਂ ਇਹੀ ਹੋਣਗੀਆਂ ਮੈਂ ਹਿਸਾਬ ਲਾ ਲਿਆ ਹਾਂ ਨਹੀਂ ਇਹ ਕੋਈ ਮਰੇਗਾ ਕੋਈ ਜੀਏਗਾ ਹਾਂ ਪਰ ਜ਼ਿਮੀਦਾਰ ਇੱਥੇ ਠੋਕਦਾ ਰਹੇਗਾ ਬਹੁਤ ਸ਼ੁਕਰ ਆ ਠੋਕਣ ਵਾਲੇ ਜੀਂਦੇ ਰਹਿਣ ਠਕਾਉਣ ਵਾਲੇ ਜੀਂਦੇ ਰਹਿਣ ਇਹ ਕੋਈ ਅਸੀਂ ਕਹਿ ਰਹੇ ਆ ਕਿ ਯਾਰ ਕਿਉਂ ਯਾਰ ਜੀ ਜਿੰਮੇਦਾਰ ਨੂੰ ਪਾ ਦੇ ਨਹੀਂ ਚੇਦੀ ਹੋਣਾ ਪਰ ਲਾ ਦੀ ਕਸਮੇ ਮਰੇ ਬਾਜੀ ਬੁਜ਼ਾਰੀ ਸਹੀ ਗੱਲ ਦਾਣੇ ਦਾ ਚੌਧਰੀ ਬਾਜ਼ਾਰ ਫੁੱਲ ਪਿਆ ਨਾ ਸ਼ਹਿਰੀ ਮਰ ਗਿਆ ਵੀ ਸਾਰੇ ਜਿੱਥੇ ਵੀ ਚੱਲਣਾ ਹੀ ਇਹਨਾਂ ਨਾਲ ਜਦੋਂ ਚੱਲਣਾ ਹੀ ਜ਼ਿੰਮੇਦਾਰਨ ਵਾਲਾ ਪਿੰਡਾਂ ਸ਼ਹਿਰ ਨੂੰ ਪਿੰਡ ਹੀ ਲੱਗਦੇ ਨਾ ਸਾਡੀ ਕੈਦ ਕਹਿ ਰਹੀ ਆ ਕਿ ਮੈਂ ਨਾ ਰੋਟੀ ਸਸਤੀ ਕਰਨੀ ਮੈਂ ਨਾ ਰੋਟੀ ਪੰਜਾਂ ਦੀ ਕਹਦੇ ਹੋਰ ਕਿਹਦੇ ਪੰਜਾਂ ਦੀ ਲਊ ਪੰਜ ਹੀ ਦਾ ਹੋਰ ਦਿੰਦਾ ਪੰਜ ਹੋਰ ਦੋ ਲਊਗੇ ਨਾ ਤੇ ਜਦੋਂ ਕਿਸੇ ਕੋਈ ਪੈਸਾ ਰੇਲ ਪੈ ਲੋ ਕਿ ਮਾਰਕੀਟ ਤੇ ਰਿਓ ਤੇ 50 ਰੁਪਏ ਦਾ ਲੈ ਲਊ ਹੂੰ ਸਹੀ ਗੱਲ ਆ ਉਹਦੇ ਜਿਹੜੇ ਨਾਲ ਦੇ ਇਹ ਤੋਂ ਗਿਰਦੇ ਨੇ ਜਿਹੜੇ ਜ਼ਿਆਦੇ ਸਿਆਣੇ ਆ ਉਹਨਾਂ ਨੂੰ ਪਤਾ ਨਹੀਂਗਾ ਕਿ ਜ਼ਿੰਮੇਦਾਰ ਨੇ ਅਰੋਜ ਤੇ ਆਉਣਾ ਯਾਰ ਉਹ ਵੀਡੀਓ ਨਹੀਂ ਸੀ ਤੁਸੀਂ ਦੇਖੀ ਇਹਨਾਂ ਦੀ ਇੱਕ ਬੀਬੀ ਆ ਮੈਨੂੰ ਨਾਮ ਤਾਂ ਭੁੱਲ ਗਿਆ ਆਹੋ ਚਲੋ ਉਹ ਜਿਹੜੀ ਵਟਸਐਪ ਉਹ ਕਹਿੰਦੀ ਇਹ ਕਿਸਾਨੋ ਕੋ ਕਿਹਲੀ ਕਣਕ ਨਹੀਂ ਬਚਦੀ ਥੂੜੀ ਆਉਂਦੀ ਇਹਨਾਂ ਨੂੰ ਥੂੜੀ ਵੀ ਆਉਂਦੀ ਇਹਨਾਂ ਨੂੰ ਹੋਰ ਵੀ ਦੋ ਤਿੰਨ ਛਾਵਾਂ ਹੁੰਦੀਆਂ ਮੈਂ ਕਿਹਾ ਆਹੋ ਅਸੀਂ ਸੱਤੂ ਹੀ ਵੇਚਦੇ ਕਣਗਰੇ ਬਣਾ ਕੇ ਨਾਲ ਉਹਨੂੰ ਪੁੱਛੋ ਕਿ ਤੁਸੀਂ ਮੱਕੀ ਚ ਕਿਹੜੀ ਛੇੜੀ ਛੇੜੀ ਕੱਢਦੇ ਆਂ ਕਣਕ ਚ ਕਿਹੜੀ ਛੇੜੀ ਛੇੜੀ ਨਿਕਲਦੀ ਆਂ ਮੱਕੀ ਦੀ ਤੂੰ ਟਾਂੜ ਉਹ ਨਹੀਂ ਨਹੀਂ ਆਪਾਂ ਅਗਲੇ ਮੱਕੀ ਜੋ ਟਾਂੜ ਜਿਹੜਾ ਮੱਕੀ ਨੂੰ ਜਾਂਦਾ ਉਹ ਮੱਕੀ ਚ ਕਿੰਨੇ ਰੋਟ ਬਾਹਰ ਕੱਢਦਾ ਪਤਾ ਕੰਨ ਕੱਢਦਾ ਹਾਂ ਯਾਰ ਉਹ ਚ ਮੇਰਾ ਖਿਆਲ ਵੀ ਉਹ ਚੋ ਬਣਾਉਦਾ ਵਾ ਫਿਰ ਕਿਹਾ ਕਾਰਨ ਇਹ ਉਹ ਚੋ 50 ਮਿਲ ਕੱਢਦੀ ਹੈ ਬੱਕੀ ਮਿਲ ਕੱਢਦੀ ਹੈ ਭਾਈ ਕੱਢਦੀ ਹੈ ਅਸੀਂ ਕਿਹੜੀ ਤੂੜੀ ਮਾਲ ਜੀ ਕਰਦੇ ਉਹ ਵੀ ਬਰਦਾਸ਼ਤ ਹੂੰ ਗੱਲ ਇਹ ਕਿ ਜੇ ਗਰੀਬਾਂ ਦੀ ਆ ਕੋਈ ਆ ਕੋ ਲੱਖ ਲੱਖ ਦੀ ਧੜ ਪਈ ਆ ਤੇ ਵੀ ਨਹੀਂ ਜੁਰੀ ਜਾਂਦੀ ਤੇ ਲੱਖ ਰੁਪਏ ਸ਼ਹਿਰ ਵਾਲਿਆਂ ਦੇ ਇਹ ਕਿ ਸ਼ਹਿਰ ਵਾਲਾ ਸੋਣਾ ਲੱਖ ਦੀ ਧੜ ਉਹ ਮਾਈ ਗੋਡ ਇਹ ਵੀ ਕੰਮ ਸਹੀ ਆ ਮਾਈ ਗੋਡ ਨਹੀਂ ਜਿੱਦ ਲੈਣੀ ਉਹਨੇ ਕਹਿਣਾ ਜੀ ਮੁੰਸੀ ਸਾਹਿਬ ਆ ਧੜ ਦੇ ਲਿਓ ਹਾਂ ਦੇਤੀ ਜੀ ਪੈਸੇ ਜੀ ਹਾੜੀ ਸੋਣੀ ਹਾਂ ਹਾੜੀ ਸੋਣੀ ਉਹ ਜਿਹੜਾ ਜੁਣ ਬੜੀ ਦੱਸਿਆ ਨਾ ਗਾਂ ਤੇ ਨਾ ਪਛਾਦ ਕੰਮ ਤੇ ਉਹ ਬਚ ਆਉਣ ਗਿਆ ਜੀ ਬਚਿਆ ਕੀ ਉਹਨਾਂ ਨੇ ਆ ਜਾ ਕੇ ਚੌਧਰੀ ਜਿਹੜਾ ਤੂੰ ਕਹਤਾ ਆ ਹੀ ਬਚਿਆ ਆ ਹੀ ਬਚਿਆ ਨਹੀਂ ਐ ਕਿ ਚੌਧਰੀ ਵੀ ਨਹੀਂ ਬਚਣਾ ਚੌਧਰੀ ਵੀ ਨਹੀਂ ਬਚਣਾ ਜ਼ਿਮੀਦਾਰ ਨੇ ਚੌਧਰੀ ਛੱਡ ਗਿਆ ਨਾ ਨਾ ਦਿਹਾੜੀਦਾਰ ਵੀ ਨਹੀਂ ਬਚਣਾ ਹਾਂ ਲੋ ਜੀ ਜ਼ਿਮੀਦਾਰ ਨੇ ਤਾਂ ਹੁਣ ਬੱਸ ਸਹੀ ਗੱਲ ਆ ਲੋ ਜੀ ਆ ਤਾਂ ਭਰੀ ਗਈ ਐ ਗੱਲਾਂ ਹੋਈਆਂ ਬਾਬਾ ਜਿਆਦੀਆਂ ਸਾਰੀਆਂ ਤੇ ਆਲਰੇਡੀ ਨਿਕਲ ਗਿਆ ਹੈ ਓਏ ਅਸਲੋਂ ਮੋੜ ਯਾਰ ਪਿੱਛੇ ਤੁਸੀਂ ਕੱਢ ਲਿਆ ਤਾਰਾਂ ਬਾਹਰ ਹੀ ਕਰਿਆ ਗਿਆ ਆ ਨਾ ਆਲੂ ਇਕੱਠਾ ਨਾ ਖਾਂਦੀ ਕੋਈ ਨਾ ਖਾਣੇ ਉਹਨੂੰ ਪਤਾ ਲੱਗ ਗਿਆ ਉਹਨੇ ਗੱਲ ਸੁਣ ਲਈ ਵੀ ਇਹ ਤੇ ਮੈਨੂੰ ਫਰੀ ਪਾਈ ਜਾਂਦੇ ਆ ਉਹਨਾਂ ਨੂੰ ਪਤਾ ਲੱਗ ਗਿਆ ਉਹਨੇ ਸੁਣ ਲਈ ਆ ਵੀ ਇਹ ਜਾਲੀ 400 ਦੀ ਆ ਹਾਂ ਉਹਨੇ ਸੁਣ ਲਿਆ ਉਹਨੇ ਕਿ ਅੱਗੇ 300 ਦੇ ਦੇ ਨਹੀਂ ਅੱਗੇ ਨਾ ਚਾਚਾ ਅੱਗੇ ਸੋਚਣ ਦੇ ਸੀ ਉਹ ਵੀ ਮੈਨੂੰ ਪਤਾ ਨਹੀਂ ਕਿੱਡੀ ਗੀ ਜਾਖ ਖਵਾਉਂਦੇ ਪਏ ਆਲੂ ਹਾਂ ਮਤਲਬ ਵੀ ਬੜਾ ਕਦੇ ਸ਼ਹਿਰੋਂ ਲੈ ਕੇ ਆਏ ਮੇਰੇ ਬਾਸ ਉਹਨੂੰ ਹੁਣ ਪਤਾ ਲੱਗਾ ਇਥੇ ਕਾਲੇ ਮੋਟੇ ਕੁਫੜ ਤੋਂ ਪਾਤੇ ਇਹਨਾਂ ਨੇ ਇਹਦੀ ਅੱਜ ਦੀ ਤੈਸੀ ਅੱਗੇ ਮਹਿਕੂ ਨੂੰ ਕੋ ਨਹੀਂ ਆਇਆ ਗਾ ਨੂੰ ਹੁਣ ਗਾ ਨੂੰ ਆ ਰਹਿਆ ਨਾ ਮੈਂ ਹਾਂ ਅੱਗੇ ਚਾਚਾ ਪੁੱਛਦਾ ਕਿ ਕਿੰਨੇ ਦੀ ਜਾਲੀ ਲੈਂਦੀ ਮੈਂ ਕਿਹਾ ਤੂੰ ਲੈਣੀ ਹੈ ਕਿ ਹਾਂ ਮੈਂ ਕਿਹਾ ਹਜ਼ਾਰ ਦੀ ਹਜ਼ਾਰ ਦੇ ਤੋ ਚੋਕਲ ਜਾ ਚਾਚਾ ਮੰਨ ਗੋ ਭਾਈ ਆ ਕੇ ਕਹਿੰਦਾ ਯਾਰ 400 ਦੀ ਆਈ ਤੂੰ ਜ਼ਾਲਮਾ ਇੱਥੇ ਹੀ ਮਾਰੀ ਜਾਣਾ ਬੰਦਿਆਂ ਨੂੰ ਹੈ ਯਾਰਾ ਪਰ ਲੱਦ ਕੇ ਨਹੀਂ ਲੈ ਡੀਜ਼ਲ ਛੜਿਆ ਲੱਦ ਕੇ ਲੈੰਦੀ ਫਿਰ ਲਈ ਆ ਜੇ ਤੂੰ ਕਾੜਦੀ ਏ ਕੋਨੇ ਕਾੜ ਦਿੱਤੀ ਰਹਿੰਦੀ ਤੂੰ ਕੱਢੀ ਲੈ ਲਓ ਜੀ ਕੀ ਕਹਿੰਦੇ ਹੁੰਦੇ ਆ ਕਿ ਹੈ ਛੋਟੇ ਦੇ ਬਿਸ਼ਰੇ ਨਹੀਂ ਨਹੀਂ ਮੱਕੀ ਨੇ ਮੱਕੀ ਨੇ ਮੜਾਏ ਆ ਕਿ ਆਲੂਆਂ ਨੇ ਇੱਧਰ ਦੱਸ ਯਾਰ ਆ ਵੱਡਾ ਜ਼ਿੰਮੇਦਾਰ ਸਾਡਾ ਆ ਗਿਆ ਡੇਰੇ ਦਾ ਕਿਹੜੀ ਛਾਣੇ ਮਿਲਾਏ ਆ ਮੈਂ ਤਨੀਆ ਹਰਸ਼ਾ ਨਹੀਂ ਮਿਲਾਤਾ ਹਾਏ ਜਿਹੜਾ ਆ ਗਿਆ ਚੋਰੀ ਦਾ ਤਰਲਾ ਕਰ ਤਨੀਆ ਦੇ ਮਕਈ ਦੇ ਵਿੱਚ ਜਿਹੜਾ ਧਨੀਆ ਉਹਨੇ ਮਿਲਾਤਾ ਜਿਹੜਾ ਕੋ ਦੋ ਬੰਦੇ ਹੋਰ ਲਿਓ ਇਕੱਠੇ ਕਰਕੇ ਚੋਰੀ ਦਾ ਤਰਲਾ ਕਰੋ ਤਨੀਆ ਦੁਬਾਰਾ ਲਾਵੇ ਨਹੀਂ ਇਹ ਬੀਜ ਨੂੰ ਹਟ ਜਵੇ ਆਪੇ ਹੀ ਹਟ ਜਾਣਾ ਜਿਹੜਾ ਬੰਦਾ ਵਿਚਾਰਾ ਹੁੰਦਾ ਦੁਖੀ ਹੁੰਦਾ ਸੌਣ ਲੱਗੇ ਵਾਹਿ ਰੱਬ ਇਹਨੇ ਸਾਰਿਆਂ ਨੂੰ ਹਟਾ ਦੇਣਾ ਜੇ ਇਹਨੇ ਨਹੀਂ ਹਟਾਇਆ ਤਾਂ ਫਿਰ ਗਵਰਨਮੈਂਟ ਨਾਲ ਹਟਾ ਦੇਣਾ ਤਰਲਾ ਚੋਰੀ ਕਿੰਨੀ ਰਹਿ ਗਿਆ ਬਸ ਯਾਰ ਐ ਚੋਲੀਆਂ ਮੌਲਵੀ ਵਾਲੀਆਂ ਰਹਿ ਗਈਆਂ ਮੱਜ ਰਹਿ ਗਈ ਬਸ ਆ ਚੋਲੀਆਂ ਇੰਨਾ ਕੁਛ ਤਾਂ ਦਸਤਾ ਰਹਿ ਗਿਆ ਉਹ ਰਹਿ ਗਿਆ ਮੁੰਨਿਆ ਯਾਰ ਇਹ ਦੱਸਣਾ ਵੀ ਆਪਣੀ ਆਪਣੇ ਲੇ ਤਾਂ ਕੰਮ ਤੋਂ ਵਿਹਲੇ ਆ ਗਏ ਮੌਲਵੀ ਦੀਆਂ ਚੋਣੀਆਂ ਮੌਲਵੀ ਦੀਆਂ ਚੋਣੀਆਂ ਯਾਰ ਮੌਲਵੀ ਜਿਹੜਾ ਨਾ ਬੰਦਾ ਸਹੀ ਨਹੀਂ ਹੈ ਕੀ ਹੋ ਗਿਆ ਆਏ ਦਿਨ ਕਿਤੇ ਨਾ ਕਿਤੇ ਆਏ ਦਿਨ ਕੀ ਰੋਜ਼ ਹੀ ਜਾਂਦਾ ਯਾਰ ਚੋਰੀ ਮੈਨੂੰ ਕੰਮ ਆ ਯਾਰ ਕਦੀ ਕਹਿੰਦਾ ਮੈਂ ਖੁਰਾ ਲੱਭਣ ਚੱਲਾਂ ਕਦੀ ਕਹਿੰਦਾ ਜਿਵੇਂ ਪੈਸੇ ਲੈਣ ਚੱਲਾਂ ਕਦੀ ਕਦੇ ਕਾ ਯਾਰ ਕਾਲੇ ਨਾ ਮਾੜਿਆ ਨੂੰ ਦਾ ਸਾਹਬ ਕਰਨਾ ਯਾਰ ਤੋਂ ਹੀ ਤਾਰਾ ਕੱਢੀਆ ਬਗ ਠੀਕ ਹੈ ਅੱਜ ਕੱਲ ਕੰਮ ਲੱਭੇ ਉਹਨੂੰ ਹੈ ਹਾਂ ਕੋਈ ਨਾ ਕੋਈ ਬਾਨਾ ਨਾ ਮਾਤ ਰੋਜ਼ ਨਵਾਂ ਬਾਨਾ ਹੋਏਗਾ ਇੱਕ ਨਹੀਂ ਲੱਗਦਾ ਇੱਕ ਬੰਦਾ ਕਹਿੰਦਾ ਨਾ ਵੀ ਯਾਰ ਮੈਂ ਪੈਸੇ ਕੱਲ ਨਹੀਂ ਦੇ ਜਾਈ ਲੈਣ ਚੱਲਾਂ ਨਹੀਂ ਯਾਰ ਅੱਜ ਮੈਂ ਇੱਧਰ ਚੱਲਾਂ ਅੱਜ ਇੱਧਰ ਚੱਲਾਂ ਵੀ ਸਾਰਾ ਇਲਾਕਾ ਘੁਣਾਏਗਾ ਮੈਂ ਇੱਧਰ ਚੱਲਾਂ ਹੂੰ ਓਏ ਚਾਰਲੀ ਲਓ ਜੀ ਆ ਆਪਣੀ ਚਾਰਲੀ ਓਏ ਚਾਰਲੀ ਓਏ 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 ਵੇਖਾ ਬੜੀਆਂ ਸੋਹਣੀਆਂ ਹਾਂ ਬਹੁਤ ਜਿਆਦਾ ਸੋਹਣੀਆਂ ਹੈਲੋ ਲੋ ਜੀ ਸਾਮਨੇ ਵੀ ਕਰਤਾ ਘੋਰਣਾ ਇਹਦਾ ਸੈਟ ਯਾਰ ਨੀਂਹਾਂ ਸੀ ਦੇ ਔਖੀਆਂ ਜੀ ਸੀ ਹਾਂ ਸਿਰ ਤੇ ਛੱਟ ਲੱਗ ਸਿਰ ਤੇ ਛੱਟ ਲੱਗੀ ਹੂੰ ਚਲ ਕੁੜੀਆਂ ਕਰ ਲੈ ਉਹ ਚੋਕਰ ਲੈ ਕੇ ਆਣਾ ਵੇ ਅੰਬਰ ਵਾਸਤੇ ਹੈ ਚਲ ਮੈਂ ਜਾਣਾ ਪੋੜ ਨੂੰ ਫੇ ਮਲੇ ਹੋਣਾ ਜਾ ਕੇ ਇਹੇ ਦਾਣੇ ਤੇ ਚੋਕਰ ਤੇ ਜੋ ਮੁਕੇ ਹੋਏ ਨਾ ਉਹ ਲਿਆਉਣੇ ਸਵੇਰੇ ਹੁਣ ਸ਼ਹਿਰ ਜਾ ਕੇ ਸਵੇਰੇ ਉਹ ਜੋ ਲਿਆਉਂਗਾ ਤੇ ਕੜਿਆਲਾ ਦੋਵੇਂ ਛੇਵੇਂ ਫਿਰ ਆਪ ਹੀ ਕਾਨੀਆਂ ਪੜੀਆਂ ਸ਼ਹਿਰ ਜਾਣਾ ਪੈਣਾ ਨਾ ਸਹੀ ਤਰ੍ਹਾਂ ਮਿਸਤਰੀ ਸਾਹਿਬ ਛੋਟਾ ਲੈ ਉਹ ਵਟਾ ਪਿਆ ਆ ਲੈ ਚੋ ਠੀਕ ਹੈ ਕੜਿਆਲਾ ਯਾਰ ਛੋਟਾ ਹੋਲ ਆ ਛੋਟਾ ਉਹ ਬਹੁਤ ਹੀ ਛੋਟਾ ਉਹ ਇੱਕ ਪਾਸੇ ਲੱਗਦਾ ਉਹਨੂੰ ਉਹ ਜਦੋਂ ਲੱਗਦਾ ਤੇ ਔਖੀ ਹੁੰਦੀ ਹੈ ਵਟਾ ਲੈਣਾ ਕੜਾਈ ਬਣਾਣਾ ਜਿਹੜਾ ਸਟੀਲ ਲਾਣਵਾਣਾ ਸੀ ਸਿਓਕ ਤੁਮਾਰੀਏ ਜਾਣਾ ਪੈਣਾ ਯਾਰ ਤੁਮਾਲੀ ਵਾਲੇ ਫੋਨ ਕਰ ਵੀ ਯਾਰ ਦੇ ਨਹੀਂ ਉਹ ਜਾਣਾ ਹੀ ਪੈਣਾ ਭਾਈ ਉੱਥੇ ਸਮਾਨ ਲਿਆਉਣਾ ਪੈਣਾ ਗਵਾਕ ਲਿਆਉਣਾ ਪੈਣਾ ਹਾਂ ਲੋ ਜੀ ਆ ਵੀ ਟਰਾਲੀ ਭਰ ਗਈ ਆ ਸਕੂਨ ਨਾਲ ਇਹ ਆਪਣੇ ਕੋ ਉਹਨਾਂ ਨੇ ਲੈ ਜਾਣੀ ਸੀ 4000 ਦੀ ਇੰਨੀ 4-5000 ਦੀ ਲੈਣੀ ਸੀ ਇੰਨੀ ਟੂੜੀ ਹਾਂ ਉਹ ਵੀ ਆਏ ਰਹਿੰਦੇ ਜ਼ਾਲਮ ਦੂਜੇ ਦੇ ਦਿਨ ਉਹ ਕਰਦੇ ਕੀ ਆ ਯਾਰ ਉਹ ਬੱਠੇ ਤੇ ਪਾਉਂਦੇ ਨੇ ਇੱਟਾਂ ਪੱਕਦੀਆਂ ਨਾਲ ਉਹਨਾਂ ਨੇ ਇੱਟਾਂ ਪੱਕਦੀਆਂ ਤੇ ਬੜਾ ਕੰਮ ਖਰਾਬ ਹੈ ਇੱਟ ਤਾਂ ਫਿਰ ਬਿਲਕੁਲ ਚੱਜਦੀ ਨਹੀਂ ਆਪਾਂ ਦੇ ਇੱਟ ਉਥੋਂ ਇਹਨਾਂ ਜਿੱਥੇ ਕੋਲੇ ਦੀ ਪਕਾਈ ਹੁੰਦੀ ਹੈ ਕੋਲਾ ਮਹਿੰਗਾ ਹੀ ਬੜਾ ਭਾਈ ਕੋਲਾ ਕੌਣ ਪੈਂਦਾ ਕੋਲੇ ਬਸ ਥੱਲੇ ਪਾ ਕੇ ਨਾ ਉਤੇ ਥੋੜਾ ਜਿਹਾ ਕੋਲਾ ਪਾ ਦੇ ਨੇ ਵੀ ਕੋਲਾ ਹੀ ਪਾਈ ਜਾਂਦੇ ਹਾਂ ਹਾਂ ਕੋਲੇ ਹੀ ਪਾਈ ਜਾਂਦੇ ਲੈ ਵੀ ਇਹਦਾ ਘਰ ਹੋ ਗਿਆ ਤਿਆਰ ਉੱਚਾ ਜ ਆ ਕਿੱਦਾਂ ਤਿਆਰ ਹਾਂ ਹੁਣ ਸਹੀ ਹੋ ਗਿਆ ਇਹ ਨਾ ਇਹ ਜਿਹੜਾ ਵਾ ਆ ਜਾਲੀ ਜਿਹੜੀ ਆ ਇਹ ਅਸੀਂ ਤੂੜੀ ਛਾਂਣ ਨੂੰ ਲਈ ਸੀ ਪਰ ਤੂੜੀ ਹੀ ਛਾਣੀ ਨਹੀਂ ਅਸੀਂ ਧੋ ਕੇ ਪਾ ਲੈਨੇ ਆ ਇਹ ਅਸੀਂ ਮਾਸ਼ਾਅੱਲਾ ਕੀ ਕਹਿੰਦੇ ਹੁੰਦੇ ਆ ਵੀ ਐਦਾਂ ਹੀ ਇਹਦੇ ਨਾਲ ਸਾਰ ਦਿੰਨੇ ਆ ਕੁੱਤੀ ਜਿਹੜੀ ਆਪਣੀਆਂ ਚਾਰਲੀ ਕਿ ਬੱਚਾ ਟੱਕ ਦੀ ਦੇ ਵਿੱਚ ਤੇ ਬੀਬੀ ਸਵਾ ਮੈਂ ਤੈਨੂੰ ਕੁਝ ਨਹੀਂ ਕਹਿਣਾ ਐmberਣੀ ਐmber ਪੁੱਤਰੇ ਓਏ ਗੁੱਸੇ ਓਏ ਦੱਸੇ ਐmber ਇਹ ਆ ਜਣਾ ਥੋੜਾ ਥੋੜਾ ਖਰਾਬ ਹੋ ਰਹੀ ਆ ਹੁਣ ਕਿਉਂਕਿ ਇਹਨੂੰ ਨਾ ਅਸਲ ਦੇ ਵਿੱਚ ਪਸੰਦ ਦੀ ਕੋਈ ਸ਼ੈ ਲੱਭ ਨਹੀਂ ਰਹੀ ਅਗਲ ਪੱਠੇ ਪੁੱਠੇ ਤਾ ਕਰਕੇ ਥੋੜਾ ਗੁੱਸਾ ਕਰਦੀ ਆ ਜੋ ਕੁੱਸੂ ਤੇ ਉਸ ਤੋਂ ਬਾਅਦ ਚੌਕਰ ਇਹ ਤਿੰਨ ਚੀਜ਼ਾਂ ਕੁੱਸੂ ਮੈਂ ਲਿਆਂ ਤੇ ਸੀ ਅਗਲੇ ਦਿਨ ਤੇ ਬਾਕੀ ਜਿਹੜੀਆਂ ਚੀਜ਼ਾਂ ਉਹ ਆਪਣੀਆਂ ਮੁਕੀਆਂ ਹੋਈਆਂ ਉਹ ਵੀ ਲੈਉਣੀਆਂ ਮੈਂ ਤੇ ਕੁੱਸੂ ਜਿਹੜੇ ਆ ਉਹ ਦੇਣੇ ਆ ਤਾਂ ਕਿਉਂਕਿ ਇੱਕ ਤਾਂ ਮੱਖੀ ਬਹੁਤ ਇਹਨੂੰ ਤੰਗ ਕਰਦੀ ਆ ਅੱਜਕੱਲ ਜਦੋਂ ਮੱਖੀ ਤੰਗ ਕਰਦੀ ਆ ਤੇ ਫਿਰ ਉਹ ਖਰਾਬ ਕਰਦੀ ਤੁਰ ਹੀ ਜਾਂਦੀ ਵੀ ਲੱਤਾਂ ਮਾਰਦੀ ਆ ਪੈਰ ਚੁੱਕਦੀ ਕਿਤੇ ਕੁਸ਼ ਕਦੇ ਕੁਸ਼ ਇਸ ਕਰਕੇ ਕੁੱਸੂ ਪਾਵਾਂਗੇ ਤਾਂ ਕਿ ਜਿਹੜਾ ਇਹਦਾ ਖੂਨ ਹੈ ਨਾ ਉਹ ਕੌੜਾ ਹੋ ਜਾਵੇ ਥੋੜਾ ਜਿਹਾ ਹਾਂ ਇਹਨੂੰ ਕਿੱਧਰ ਫੇਰਦਾ ਲੱਗੋ ਹੈ ਚਾਰਲੀ ਆਇਆ ਚਾਰਲੀ ਵੇ ਸੋਣਾ ਲਾਪਾ ਜਿੰਨਾ ਖੇਲ ਕੋੜਾ ਕਰਨਾ ਹੈ ਨਾ ਹੈ ਕੋੜ ਖਵਾ ਕੇ ਉਹਨਾਂ ਕੋ ਮਿੱਠਾ ਕਰ ਲਿਆ ਕਰਨਾ ਨਹੀਂ ਹੋ ਯਾਰ ਗੁੜ ਫਿਰ ਇਸ ਲਈ ਮੈਂ ਹੁਣ ਇਹਨੂੰ ਗੁੜ ਖਵਾਉਣਾ ਜਦੋਂ ਅਸੀਂ ਕੜਿਆਲੇ ਦੇਨੇ ਕੜਿਆਲੇ ਤੋਂ ਬਾਅਦ ਗੁੜ ਖਵਾਉਣਾ ਤਾਂ ਕਿ ਇਹਨੂੰ ਆਦਤ ਲੱਗ ਜਵੇ ਕਿ ਕੜਿਆਲੇ ਤੋਂ ਬਾਅਦ ਮੈਨੂੰ ਟ੍ਰੀਟ ਮਿਲਣੀ ਹੈ ਤਾਂ ਕਰਕੇ ਤੇ ਬਾਕੀ ਜੀ ਅੱਜ ਜਿਹੜਾ ਵਲੌਗ ਸੀ ਅੱਜ ਤੁਸੀਂ ਨਾ ਪੁੱਛੋ ਅਈ ਸਵਾਦ ਨੂੰ ਮਿਰਚ ਬੇਬੇ ਨੇ ਕੋਟ ਤੇ ਵਿਖਾਈ ਤੇ ਮਿਰਚ ਦਾ ਤਰੀਕਾ ਦੱਸਿਆ ਫਿਰ ਨਾਲ ਉਹਦੇ ਕੀ ਕਹਿੰਦੇ ਹੁੰਦੇ ਆ ਵੀ ਉਹ ਮੈਂ ਤੁਹਾਨੂੰ ਵਿਖਾਇਆ ਵੀ ਮਿਰਚ ਜਿਹੜੀ ਆ ਉਹ ਜਿਹਦੇ ਵਿੱਚ ਮੱਖਣੀ ਪੈਂਦੀ ਆ ਉਹ ਨੌਨੋ ਸਵਾਦ ਉਹ ਵਾਲਾ ਤੇ ਲੈਵਲ ਸੀ ਤੇ ਉਸ ਤੋਂ ਬਾਅਦ ਬਿਜ਼ੀ ਹੋ ਗਏ ਇੱਕ ਜਗ੍ਹਾ ਤੇ ਮੈਂ ਚਲਾ ਗਿਆ ਉੱਥੇ ਮੈਂ ਬਹਾਵਾ ਜਿਆਦਾ ਲੇਟ ਹੋ ਗਿਆ ਓਏ ਨਾ ਕਰ ਲੇਟ ਹੋ ਗਿਆ ਤੇ ਮੈਂ ਉੱਥੋਂ ਆਇਆ ਲੇਟ ਮੇਰਾ ਵਿੱਚ ਥੋੜਾ ਜਿਹਾ ਚਾਂਸ ਸੀ ਵੀ ਮੈਂ ਕਿਹਾ ਯਾਰ ਵੀ ਹੁਣ ਵਲੌਗ ਸਵੇਰ ਸ਼ੂਟ ਕਰਾਂਗੇ ਅੱਜ ਰਹਿਣ ਦੇਣਾ ਕਾ ਲੇਟ ਕਾਫੀ ਹੋ ਗਿਆ ਮੈਂ ਮੁੜਿਆ ਲੇਕਿਨ ਉਹ ਗੱਲਬਾਤ ਹੁੰਦੀ ਪਈ ਸੀ ਮੈਂ ਕਹਾਂ ਸੀ ਤਾਂ ਇਹ ਵੀ ਸਾਂਝੀ ਹੋਣੀ ਚਾਹੀਦੀ ਆ ਤੇ ਉਹ ਗੱਲਾਂ ਹੁੰਦੀਆਂ ਹੁੰਦੀਆਂ ਫਿਰ ਤੁਹਾਨੂੰ ਪਤਾ ਜ਼ਿੰਮੇਵਾਰ ਇਹਦੇ ਜਿਹੜੀਆਂ ਆਪਣੇ ਘਰਾਂ ਦੇ ਵਿੱਚ ਆਪਣੇ ਸਰਾਊਂਡਿੰਗ ਗੱਲ ਹੁੰਦੀ ਜ਼ਿੰਮੇਵਾਰੀ ਦੀ ਬਹੁਤ ਹੀ ਸੋ ਕੁਝ ਬੰਦਿਆਂ ਨੂੰ ਜਿਹਨਾਂ ਵਾਰ ਜਿਨਾਂ ਨੂੰ ਇਸ ਬਾਰੇ ਨਹੀਂ ਪਤਾ ਤੇ ਅਸੀਂ ਕਹਾਂ ਚਲੋ ਉਹ ਗੱਲਾਂ ਬਾਤਾਂ ਸਾਂਝੀਆਂ ਹੋਣੀਆਂ ਚਾਹੀਦੀਆਂ ਸਾਰਿਆਂ ਦੇ ਰੂਬਰੂ ਹਰ ਤਰ੍ਹਾਂ ਦੀ ਗੱਲ ਕਰਨੀ ਚਾਹੀਦੀ ਆ ਜਿੱਥੇ ਆਪਾਂ ਘੋੜੀਆਂ ਦੇ ਸ਼ੌਕ ਕਰਦੇ ਆ ਕੁੱਤੇ ਕਬੂਤਰ ਇਹ ਸਾਰੀਆਂ ਚੀਜ਼ਾਂ ਨਾਲ ਚੱਲਦੀਆਂ ਤੇ ਉੱਥੇ ਜਿਹੜਾ ਆਪਣਾ ਮੇਨ ਕਿੱਤਾ ਵਾ ਜਿਹੜਾ ਜ਼ਿੰਮੇਦਾਰਾ ਆਪਣਾ ਉਹਦੇ ਬਾਰੇ ਗੱਲ ਨਾ ਹੋਵੇ ਤੇ ਆਈ ਥਿੰਕ ਕਿਤੇ ਨਾ ਕਿਤੇ ਮਾੜੀ ਗੱਲ ਆ ਜਾਂ ਨਾ ਅਨਸਾਫੀ ਕਹਿ ਸਕਦੇ ਆਪਾਂ ਸੋ ਕੀਤਾ ਅਲਹਮਦੁਲਿਲਾ ਮੈਨੂੰ ਪਰਸਨਲੀ ਵੀ ਉਹ ਚਾ ਵੀ ਚੜਿਆ ਕਿ ਤੁਹਾਡੇ ਰੂਬਰੂ ਕੀਤਾ ਤੇ ਉਹ ਇੱਕ ਅੰਦਰੋਂ ਤੱਪ ਵੀ ਚੜਦੀ ਆ ਉਹ ਜਦੋਂ ਗੱਲਾਂ ਹੁੰਦੀਆਂ ਵਾ ਉਹ ਸੁਣਦੇ ਆ ਅਸੀਂ ਕਰਦੇ ਆ ਤੇ ਤੱਪ ਚੜਦੀ ਆ ਕਿ ਜ਼ਿੰਮੇਦਾਰਨਾ ਹੋ ਕਿਹੜੀ ਰਹੀ ਆ ਸੋ ਇਹ ਨਾਲ ਦੀ ਨਾਲ ਜ਼ਿੰਦਗੀ ਆ ਹਿੱਸਾ ਵਾ ਜ਼ਿੰਦਗੀ ਦਾ ਚੱਲਦਾ ਰਹਿੰਦਾ ਵਾ ਤੇ ਬਾਕੀ ਜੀ ਦੁਆ ਸਾਰਿਆਂ ਵਾਸਤੇ ਕਿ ਰੱਬ ਸਾਰਿਆਂ ਨੂੰ ਸਲਾਮਤ ਰੱਖੇ ਅਮਨ ਰਵੇ ਠੀਕ ਆ ਤੇ ਉਸ ਤੋਂ ਬਾਅਦ ਜਿਹੜੇ ਮਾਮਲੇਤ ਨੇ ਹੱਲ ਰਹਿਣ ਤੇ ਹੱਲ ਹੋਣ ਜਿਹੜੇ ਮਾਮਲੇਤ ਖਰਾਬ ਨੇ ਉਹ ਹੱਲ ਹੋ ਜਾਣ ਸੋ ਬਾਕੀ ਜੀ ਮਿਲਦੇ ਆਪਾਂ ਸਵੇਰ ਇਨਸ਼ਾਅੱਲਾ ਨਵੇਂ ਵਲੌਗ ਚ ਸੁਪਰ ਵਲੌਗ ਕਾਫੀ ਜ਼ਿਆਦਾ ਇੰਟਰਸਟਿੰਗ ਕਰਾਂਗੇ ਮੋਜਾ ਜ ਨਹੀਂ ਆਇਆ ਤੇ ਮੋਜੇ ਨੂੰ ਪਤਾ ਨਹੀਂ ਕੀ ਮਸਲਾ ਬਣਿਆ ਉਹਨੂੰ ਵੀ ਪੁੱਛਦੇ ਆ ਫੋਨ ਕਰਕੇ ਤੇ ਸਵੇਰ ਇਨਸ਼ਾਅੱਲਾ ਨਵਾਂ ਵਲੌਗ ਸ਼ੂਟ ਕਰਾਂਗੇ ਤੁਹਾਡੇ ਰੂਬਰੂ ਕਰਾਂਗੇ ਤੁਹਾਨੂੰ ਵਿਖਾਵਾਂਗੇ ਕੁਝ ਨਵਾਂ ਤੇ ਦਿਓ ਹੁਣ ਇਜਾਜ਼ਤਾਂ ਮਿਲਦੇ ਆ ਸਵੇਰ ਨਵੇਂ ਵਲੌਗ ਚ ਬਹੁਤ ਸਾਰਾ ਧਿਆਨ ਰੱਖਣਾ ਉਹਦਾ ਬਰਾਬਰ ਰੱਖਾ